ਉਹ ਭੈਣ ਇੱਟ ਚੁੱਕੀ ਇਹਨੇ ਪੁਲਿਸ ਵਾਲੇ ਨਾਲ। ਉਹ ਠੀਕ ਆ, ਭੈਣ ਚੋ ਹਾਰਨ ਮਾਰਨ ਡਿਆ ਜ਼ੋਰ ਜ਼ੋਰ ਦੀ, ਕੰਧ 'ਚ ਮਾਰੀ ਲਿਆ ਕੇ।
ਡਰਾਈਵਰ ਸਾਈਡ ਤੇ ਆਇਆ ਬਾਅਦ ਚੋਂ।
ਹਾਂ।
ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਹੈ, ਰਾਹ ਦੇ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਹੈ। ਇੱਕ ਇਹ ਰੋਲਾ ਪਾਉਂਦੇ ਹੋਏ ਕਾਰ ਸਵਾਰ ਸੀਗਾ ਜਿਹੜਾ ਗੱਡੀ ਭਜਾਉਂਦਾ ਹੋਇਆ, ਕਾਰ ਆਪਣੀ ਅ, ਭਜਾਉਂਦਾ ਹੋਇਆ ਲੈ ਗਿਆ। ਤਾਂ ਇਸਨੇ ਅ, ਤੰਗ ਗਲੀ ਦੇ ਵਿੱਚ ਗੱਡੀ ਵਾੜ ਲਈ ਹੈ। ਤਸਵੀਰ ਦੇਖ ਸਕਦੇ ਹੋ ਅ, ਕਿਸ ਤਰੀਕੇ ਦੇ ਨਾਲ ਇਹ ਸ਼ਹਿਰ ਦੀ ਤੰਗ ਗਲੀ ਹੈ, ਤਾਂ ਤੰਗ ਗਲੀ ਦੇ ਵਿੱਚ ਇਸ ਕਾਰ ਚਾਲਕ ਨੇ ਆਪਣੀ ਅ, ਕਾਰ ਇੱਥੇ ਦਾਖਲ ਕਰ ਦਿੱਤੀ, ਜਿਸ ਤੋਂ ਬਾਅਦ ਰੋਲਾ ਪਾਉਣ ਲੱਗਿਆ ਕਿ ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ, ਤਾਂ ਰਸਤਾ ਖਾਲੀ ਕਰ ਦਿਓ, ਮੈਨੂੰ ਰਾਹ ਦੇ ਦਿਓ। ਤਾਂ ਗੱਡੀ ਭਜਾਉਂਦਾ ਹੋਇਆ ਲੈ ਗਿਆ। ਤਾਂ ਬਟਾਲਾ ਦਾ ਇਹ ਪੂਰਾ ਮਾਮਲਾ ਹੈ। ਇੱਥੋਂ ਅ, ਭੀੜ ਭਾੜ ਵਾਲੇ ਇਲਾਕੇ ਅ, ਸਿਨੇਮਾ ਰੋਡ ਦੇ ਵਿੱਚ ਇਸ ਕਾਰ ਨੇ ਕਾਫੀ ਅ, ਕਹਿਰ ਮਚਾਇਆ। ਇੱਕ ਤੰਗ ਗਲੀ ਦੇ ਵਿੱਚ ਇੱਕ ਕਾਰ ਚਾਲਕ ਵੱਲੋਂ ਆਪਣੀ ਗੱਡੀ ਵਾੜ ਦਿੱਤੀ ਗਈ, ਤਾਂ ਇੱਥੇ ਗੱਡੀ ਭਜਾਉਂਦਾ ਹੋਇਆ ਅ, ਲੈ ਗਿਆ। ਗੱਡੀ ਨੂੰ ਵਾਪਸ ਲਿਜਾਣ ਦੀ ਬਜਾਏ ਉਹ ਗੱਡੀ ਨੂੰ ਅ, ਇੱਥੇ ਤੇਜ਼ ਰਫ਼ਤਾਰ ਦੇ ਨਾਲ ਭਜਾਉਂਦਾ ਲੈ ਗਿਆ। ਤਾਂ ਲੋਕ ਉਸ ਨੂੰ ਰੋਕਦੇ ਵੀ ਰਹੇ ਕਿ ਇਹ ਤੰਗ ਗਲੀ ਹੈ, ਤੰਗ ਗਲੀ ਦੇ ਵਿੱਚੋਂ ਗੱਡੀ ਨਹੀਂ ਲੰਘੇਗੀ, ਪਰ ਉਹ ਗੱਡੀ ਅ, ਭਜਾਉਂਦਾ ਹੋਇਆ ਲੈ ਗਿਆ। ਤਾਂ ਇਹੀ ਕਹਿੰਦਾ ਰਿਹਾ, ਰੋਲਾ ਪਾਉਂਦਾ ਰਿਹਾ ਕਿ ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਅ, ਪੁਲਿਸ ਲੱਗੀ ਹੋਈ ਹੈ, ਰਾਹ ਦੇ ਦਿਓ ਮੈਨੂੰ, ਮੇਰੇ ਮਗਰ ਪੁਲਿਸ ਲੱਗੀ ਹੋਈ ਹੈ। ਰੋਲਾ ਪਾ ਪਾ ਕੇ ਗੱਡੀ ਨੂੰ ਭਜਾਉਂਦਾ ਲੈ ਗਿਆ। ਬਟਾਲਾ ਦਾ ਦੱਸ ਦਈਏ ਪੂਰਾ ਮਾਮਲਾ ਹੈ। ਬਟਾਲਾ ਦੇ ਅ, ਭੀੜ ਭਾੜ ਵਾਲੇ ਇਲਾਕੇ ਸਿਨੇਮਾ ਰੋਡ ਦੇ ਵਿੱਚ ਇਸ ਕਾਰ ਨੇ ਅ, ਕਾਫੀ ਕਹਿਰ ਮਚਾਇਆ। ਇੱਕ ਤੰਗ ਗਲੀ ਦੇ ਵਿੱਚ ਇਸ ਕਾਰ ਚਾਲਕ ਵੱਲੋਂ ਆਪਣੀ ਕਾਰ ਨੂੰ ਵਾੜ ਦਿੱਤਾ ਗਿਆ, ਤੰਗ ਗਲੀ ਦੇ ਵਿੱਚ ਵਾੜ ਦਿੱਤਾ ਗਿਆ। ਤਾਂ ਗੱਡੀ ਨੂੰ ਇਹ ਵਾਪਸ ਲਿਜਾਣ ਦੀ ਜਗ੍ਹਾ ਅ, ਗੱਡੀ ਨੂੰ ਚਲਾਉਣ ਅ, ਅੱਗੇ ਨੂੰ ਲੈ ਗਿਆ, ਤਾਂ ਰੋਲਾ ਪਾਉਂਦਾ ਰਿਹਾ ਬਿਨਾਂ ਕਿਸੇ ਰਾਹਗੀਰ ਤੇ ਉੱਥੇ ਖੜੇ ਲੋਕਾਂ ਦੀ ਵੀ ਇਸਨੇ ਪ੍ਰ- ਪਰਵਾਹ ਨਹੀਂ ਕੀਤੀ। ਅ, ਕਿਤੇ ਬੜੀ ਹੀ ਗਲਤ ਢੰਗ ਦੇ ਨਾਲ ਗੱਡੀ ਨੂੰ ਤੇਜ਼ ਰ- ਰਫ਼ਤਾਰ ਦੇ ਨਾਲ ਚਲਾ ਕੇ ਲੈ ਗਿਆ। ਤਾਂ ਲੋਕ ਇਸ ਨੂੰ ਰੋਕਦੇ ਵੀ ਰਹੇ, ਪਰ ਇਸਨੇ ਕਿਸੇ ਦੀ ਅ, ਪਰਵਾਹ ਨਹੀਂ ਕੀਤੀ। ਤੇਜ਼ ਰਫ਼ਤਾਰ ਦੇ ਨਾਲ ਗ- ਅ, ਤੰਗ ਭੀੜੀ ਗਲੀ ਦੇ ਵਿੱਚ ਗੱਡੀ ਨੂੰ ਭਜਾਉਂਦਾ ਲੈ ਗਿਆ। ਤਾਂ ਕਈ ਲੋਕ ਵੀ ਜ਼ਖਮੀ ਹੋ ਗਏ ਨੇ ਗੱਡੀ ਚਾਲਕ ਵੱਲੋਂ। ਇਸ ਦੌਰਾਨ ਦੋ ਲੋਕਾਂ ਨੂੰ ਜ਼ਖਮੀ ਵੀ ਅ, ਕਰ ਦਿੱਤਾ ਗਿਆ ਹੈ, ਜਦਕਿ ਇੱਕ ਅ, ਦੁਕਾਨਦਾਰ ਦਾ ਤਾਂ ਵੱਡਾ ਨੁਕਸਾਨ ਵੀ ਹੋਇਆ ਹੈ। ਉੱਥੇ ਜਿਹੜੇ ਸਥਾਨਕ ਲੋਕ ਨੇ, ਚਸ਼ਮਦੀਦ ਨੇ, ਉਹਨਾਂ ਦੇ ਦੱਸਣ ਮੁਤਾਬਕ ਜੋ ਗੱਡੀ ਚਲਾ ਰਿਹਾ ਸੀ ਉਹ ਖੁਦ ਇਹ ਰੋਲਾ ਪਾ ਰਿਹਾ ਸੀਗਾ ਕਿ ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ। ਤਾਂ ਉਧਰ ਇਹ ਵੀ ਅ, ਦੇਖਣ ਨੂੰ ਮਿਲਿਆ ਕਿ ਉਸ ਗੱਡੀ ਦੇ ਪਿੱਛੇ ਵੀ ਕੋਈ ਲੋਕ ਸਨ ਜੋ ਸਿਵਲ ਵਰਦੀ ਦੇ ਵਿੱਚ ਸਨ, ਜਿਹੜੇ ਕਿ ਅ, ਪੁਲਿਸ ਵਾਲੇ ਦੱਸੇ ਜਾ ਰਹੇ ਨੇ। ਤਾਂ ਇਸ ਅ, ਜਿਹੜਾ ਅ, ਕਾਰ ਚਾਲਕ ਸੀਗਾ ਸੀਗਾ ਉਸ ਦੇ ਪਿੱਛੇ ਵਾਕਈ ਬੰਦੇ ਸੀਗੇ। ਅ, ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹ ਪੁਲਿਸ ਵਾਲੇ ਸੀਗੇ ਜਿਹੜੇ ਅ, ਸਿਵਲ ਵਰਦੀ ਦੇ ਵਿੱਚ ਸੀਗੇ। ਤਾਂ ਇਸ ਪੂਰੀ ਘਟਨਾ ਦੀ ਸੀਸੀਟੀਵੀ ਵੀ ਅ, ਸਾਹਮਣੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੀਸੀਟੀਵੀ ਅ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਤੰਗ ਗਲੀ ਦੇ ਵਿੱਚ ਇਹ ਕਾਰ ਅ, ਵਾੜੀ ਹੋਈ ਹੈ। ਤਾਂ ਜਿਹੜਾ ਕਾਰ ਚਾਲਕ ਸੀਗਾ ਉਹ ਰੋਲਾ ਪਾ ਰਿਹਾ ਸੀਗਾ ਕਿ ਮੈਨੂੰ ਰਾਹ ਦੇ ਦਿਓ, ਮੈਨੂੰ ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਅ, ਪੁਲਿਸ ਲੱਗੀ ਹੋਈ ਹੈ। ਤਾਂ ਭੀੜ ਭਾੜ ਦਾ ਇਲਾਕਾ ਅ, ਦੇਖ ਸਕਦੇ ਹੋ, ਭੀੜ ਭਾੜ ਦਾ ਇਲਾਕਾ ਹੈ, ਅ, ਭੀੜੀ ਗਲੀ ਹੈ ਜਿੱਥੇ ਸਿਨੇਮਾ ਰੋਡ ਹੈ ਉਹ ਦੱਸਿਆ ਜਾ ਰਿਹਾ। ਉੱਥੇ ਇਸ ਕਾਰ ਨੇ ਕਾਫੀ ਅ, ਕਹਿਰ ਮਚਾਇਆ। ਇੱਥੇ ਜਿਹੜੇ ਲੋਕ ਖੜੇ ਸੀਗੇ, ਰਾਹਗੀਰ ਰਾਹਗੀਰ ਅ, ਖੜੇ ਸੀਗੇ, ਉਸ ਇਸ ਕਾਰ ਚਾਲਕ ਨੇ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ। ਬੜੇ ਹੀ ਗਲਤ ਢੰਗ ਦੇ ਨਾਲ ਅ, ਗੱਡੀ ਨੂੰ ਤੇਜ਼ ਰਫ਼ਤਾਰ ਦੇ ਨਾਲ ਚਲਾ ਕੇ ਅ, ਕੱਢ ਕੇ ਲੈ ਗਿਆ। ਉੱਥੇ ਗੱਡੀ ਚਾਲਕ ਵੱਲੋਂ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਗਿਆ ਹੈ, ਜਦਕਿ ਇੱਕ ਅ, ਦੁਕਾਨਦਾਰ ਦਾ ਵੱਡਾ ਨੁਕਸਾਨ ਵੀ ਹੋਇਆ ਹੈ। ਤਾਂ ਜਿਹੜੇ ਲੋਕ ਨੇ, ਲੋਕਾਂ ਦੇ ਦੱਸਣ ਮੁਤਾਬਕ, ਜਿਹੜੇ ਮੌਕੇ ਦੇ ਉੱਤੇ ਲੋਕ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਜਿਹੜਾ ਗੱਡੀ ਸਵਾਰ ਸੀਗਾ, ਜਿਹੜਾ ਗੱਡੀ ਚਲਾ ਰਿਹਾ ਸੀਗਾ, ਉਹ ਖੁਦ ਇਹ ਰੋਲਾ ਪਾ ਰਿਹਾ ਸੀਗਾ ਕਿ ਰਸਤਾ ਖਾਲੀ ਕਰ ਦਿਓ, ਮੇਰੇ ਪਿੱਛੇ ਅ, ਪੁਲਿਸ ਲੱਗੀ ਹੋਈ ਹੈ, ਤਾਂ ਰਾਹ ਮੈਨੂੰ ਦੇ ਦਿਓ, ਮੇਰੇ ਪਿੱਛੇ ਪੁਲਿਸ ਲੱਗੀ ਹੋਈ ਹੈ। ਪਰ ਅ, ਜਿਹੜੇ ਲੋਕ ਖੜੇ ਸੀਗੇ ਇਸਨੇ ਉਹਨਾਂ ਦੀ ਵੀ ਪਰਵਾਹ ਨਹੀਂ ਕੀਤੀ, ਅ, ਤੇਜ਼ ਰਫ਼ਤਾਰ ਦੇ ਨਾਲ ਗੱਡੀ ਅ, ਭਜਾ ਕੇ ਲੈ ਗਿਆ। ਜਿਹੜੀ ਭੀੜ ਭੀੜ ਵਾਲੀ ਗਲੀ ਸੀਗੀ, ਭੀੜੀ ਅ, ਗਲੀ ਸੀਗੀ, ਉਸ ਦੇ ਅੰਦਰ ਹੀ ਇਸਨੇ ਆਪਣੀ ਗੱਡੀ ਅ, ਦਾਖਲ ਕਰ ਦਿੱਤੀ। ਤਾਂ ਉੱਥੇ ਜਿਹੜੇ ਲੋਕ ਖੜੇ ਸੀਗੇ ਕਿਸੇ ਦੀ ਵੀ ਅ, ਪਰਵਾਹ ਨਹੀਂ ਕੀਤੀ। ਤਾਂ ਦੋ ਲੋਕ ਜ਼ਖਮੀ ਹੋ ਗਏ ਨੇ। ਤਾਂ ਦੱਸਿਆ ਵੀ ਜਾ ਰਿਹਾ ਕਿ ਜਿਹੜਾ ਇਹ ਅ, ਕਾਰ ਵਾਲਾ ਸੀਗਾ ਉਸ ਦੇ ਪਿੱਛੇ ਸਿਵਲ ਵਰਦੀ ਦੇ ਵਿੱਚ ਅ, ਪੁਲਿਸ ਵਾਲੇ ਲੱਗੇ ਹੋਏ ਸੀਗੇ, ਪਿੱਛਾ ਕਰ ਰਹੇ ਸੀਗੇ। ਜਿਹੜੇ ਇਸ ਗੱਡੀ ਦੇ ਪਿੱਛੇ ਸੀਗੇ, ਕੁਝ ਲੋਕ ਅ, ਸੀਗੇ ਇਸ ਦੇ ਪਿੱਛੇ ਉਹ ਜੋ ਕਿ ਸਿਵਲ ਵਰਦੀ 'ਚ ਪੁਲਿਸ ਵਾਲੇ ਦੱਸੇ ਜਾ ਰਹੇ ਨੇ। ਤਾਂ ਇਸ ਪੂਰੀ ਘਟਨਾ ਦਾ ਸੀਸੀਟੀਵੀ ਵੀ ਅ, ਸਾਹਮਣੇ ਆਇਆ ਹੈ। ਤਾਂ ਇਸ ਪੂ- ਅ, ਪੂਰੇ ਮਾਮਲੇ ਦੇ ਉੱਤੇ ਜਿਹੜੇ ਅ, ਮੌਕੇ ਤੇ ਮੌਜੂਦ ਲੋਕ ਸੀਗੇ ਉਹਨਾਂ ਦਾ ਅ, ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾਲ ਕਸਟਮਰ ਬੈਠੇ ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਣ ਦੀ, ਗੱਡੀ ਵੱਜੀ। ਤੇ ਆਪਾਂ ਕਿਹਾ ਹਾਂ ਵੀ, ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ। ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ। ਉਹ ਬਾਅਦ ਚੋਂ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ, ਮੈਨੂੰ ਪੁਲਿਸ ਨੇ ਮਾਰ ਦੇਣਾ ਆ। ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜਿਹੇ ਬੰਦਾ ਸਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ। ਇੰਨੇ ਚਿਰ ਨੂੰ ਭਾਜੀ ਪੁਲਿਸ ਆ ਗਈ ਆ। ਆਪਾਂ ਇਹਨੂੰ ਕਿਹਾ ਰੁਕ, ਇਹਨੇ ਐਕਸੀਲੇਟਰ ਦਿੱਤਾ, ਸਿੱਧੀ ਗੱਡੀ ਸਾਡੇ ਉੱਤੇ ਚੜਾਉਣ ਲੱਗਾ। ਆਪਾਂ ਛਾਲਾਂ ਮਾਰ ਕੇ ਵੜ ਗਏ ਅੰਦਰ। ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਿਓ, ਲੋਕੀ ਸਾਰਿਆਂ ਨੇ ਛਾਲਾਂ ਮਾਰੀਆਂ, ਮੋਟਰਸਾਈਕਲ ਇਹਨੇ ਭੰਨਤੇ ਆ। ਉਸ ਤੋਂ ਬਾਅਦ ਇੱਕ ਬੰਦਾ ਹੈ, ਉਹਦੀ ਲੱਤ ਨੂੰ ਸੱਟ ਲੱਗੀ, ਇੱਕ ਦਾ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ। ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ ਦੌੜੀ ਆ। ਉਹਨਾਂ ਨੇ ਇੱਥੋਂ ਇੱਟ ਵੀ ਚੁੱਕੀ ਆ ਪੁਲਿਸ ਵਾਲੇ ਨੇ, ਇੱਕ ਨੇ ਸਿਵਲ ਵਿੱਚ ਹੀ ਉਹਨੇ ਇੱਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਬੇਖੌਫ ਹੋ ਕੇ ਇੰਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ। ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ, ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ, ਉਹ ਵੀ ਥੱਲੇ ਡਿੱਗ ਗਿਆ, ਉਹਦੀ ਸਕਰੀਨ ਜਿਹੜੀ ਟੁੱਟ ਗਈ ਆ, ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਹਾਂ। ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ, ਉਹ ਬੈਠਾ ਸੀ, ਉਹ ਹੀ ਬਾਲ-ਬਾਲ ਬਚਿਆ ਆ। ਮੈਂ ਥੋੜਾ ਸਾਈਡ ਤੇ ਖਲੋਤਾ ਸੀ, ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ।
ਕਾਫੀ ਸੱਟ ਲੱਗ ਗਈ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਸੱਟ ਲੱਗ ਗਈ ਆ।
ਇੱਕ ਇਹ ਜਿਹੜਾ ਰਾਹ।
ਇੱਧਰ ਭਾਜੀ ਗੱਡੀ ਕਦੀ ਨਿਕਲੀ ਨਹੀਂ, ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ, ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ। ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਕੱਢ ਲਿਆਇਆ। ਉਹ ਬਸ ਉਹੀ ਪੁਲਿਸ ਦਾ ਡਰ ਹੀ, ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਕੜਾ। ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆਇਆ, ਲੇਕਿਨ ਇਹ ਕੋਈ ਕੋਈ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆਇਆ, ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਅ, ਡਰ ਸੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅੱਗੋਂ ਕਿਸੇ ਦੀ ਜਾਨ ਵੀ ਜਾ ਸਕਦੀ ਆ।
ਰਜੇਸ਼ ਕੁਮਾਰ ਭਾਈ। ਆਟੋ ਚਲਾਉਣਾ ਭਾਈ ਮੈਂ। ਭਾਈ ਮੈਂ ਤੇ ਗੱਡੀ ਲੈ ਆਟੋ ਲੈ ਕੇ ਜਾਣਾ, ਜਕਦਮ ਅੱਗੇ ਆਟੋ ਕਰਤਾ, ਮੈਂ ਆ ਚਲਾਉਣ ਇਹਦਾ, ਜਕਦਮ ਗੱਡੀ ਨਾ ਪਛਾਣ ਕਰਦਾ, ਮੈਨੂੰ ਡਾ ਦੇਣੇ ਉਹ ਬੰਦੇ ਨੇ। ਚਿੱਟੇ ਰੰਗ ਦੀ ਗੱਡੀ, ਟਾਇਰ ਫਟੇ ਗੱਡੀ ਦੇ।
ਕੀ ਲੱਗਦਾ ਤੁਹਾਨੂੰ, ਕੀ ਕਾਰਨ ਹੋ ਸਕਦਾ ਗੱਡੀ ਦਾ?
ਕਾਨ ਮੈਨੂੰ ਲੱਗਦਾ ਭਾਈ ਕਾਂਡ ਕਰਕੇ ਆਇਆ ਕੋਈ ਲੱਗਦਾ ਬੰਦਾ ਉਹ।
ਕੀ ਰਾਜ ਭਾਜੀ ਆਪਣਾ?
ਮੇਰਾ ਨਾਮ ਲਵਪ੍ਰੀਤ ਆ ਜੀ।
ਕੀ ਆਈ
ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ, ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜ਼ਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚੜ੍ਹਾਤੀ ਸੀ, ਤੇ ਉਧਰੋਂ ਇਹਨਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਅਸੀਂ ਤੇ ਫਲੈਕਸ ਬੋਰਡ ਆਪਣੇ ਬਣਵਾਉਣ ਆਏ ਹੋਏ ਹਾਂ।
ਕਾਰਨ ਕੀ ਸੀਗਾ ਜਿਹੜੇ ਸਪੀਡ ਤੇ ਮੁੰਡਾ ਆਇਆ ਸੀ, ਕੌਣ ਸੀਗਾ?
ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ, ਬਸ ਇਹੀ ਕਹਿ ਰਿਹਾ ਸੀ।